ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਐਚ ਐਫ ਨਸਲ ਦੀ ਚੰਗੀ ਬਰੀਡ ਦੀ ਗਾਂ ਲੈ ਕੇ ਆਏ ਹਾਂ। ਬਾਕੀ ਜਿਹੜੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ, ਨਾਮ ਪਤਾ ਵੀ ਆਪਾਂ ਬਾਈ ਜੀ ਤੋਂ ਪੁੱਛਾਂਗੇ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਤਾਂ ਆਪਦਾ ਨਾਮ ਬੋਲਦੇ ਜੀ।
ਮੇਰਾ ਨਾਮ ਹੈਗਾ ਜੀ ਦਰਸ਼ਨ ਸਿੰਘ ਧਾਲੀਵਾਲ, ਸਰਪੰਚ ਸਮਾਧ ਭਾਈ ਕੋਠੇ ਕਰਤਾਰ ਸਿੰਘ ਵਾਲਾ, ਚੰਨੋ ਵਾਲਾ ਰੋਡ।
ਠੀਕ ਹੈ ਜੀ।
ਮੋਬਾਇਲ ਨੰਬਰ ਹੈਗਾ ਚੁਰਾਨਵੇਂ ਛੇ ਇਕਵੰਜਾ ਪੰਦਰਾਂ ਤਿੰਨ ਸੌ ਬਾਹਠ।
ਹਾਂਜੀ। ਲਓ ਦੋਸਤੋ, ਚੰਗੀ ਬਰੀਡ ਦੀ ਗਾਂ ਅੱਜ ਬਾਈ ਜੀ ਨੇ ਵਿਕਾਊ ਕੀਤੀ ਹੈ। ਘਰੇਲੂ ਪਸ਼ੂ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ ਗਾ। ਬਾਈ ਜੀ, ਇਹ ਕਿੰਨਵਾਂ ਸੂਆ ਸੂ ਰਹੀ ਹੈ ਜੀ?
ਇਹ ਬਾਈ ਜੀ ਦੂਜਾ ਸੂਆ।
ਲਓ ਦੋਸਤੋ, ਨਵਾਂ ਹਾਣ ਆ, ਦੂਜਾ ਸੂਆ ਸੂ ਰਹੀ ਹੈ। ਤੇ ਸਮਾਂ ਕਿੰਨਾ ਕੁ ਲੈ ਜੂ ਹਜੇ?
ਸਮਾਂ ਤਾਂ ਵੇਖੋ ਜੀ ਇਹਦਾ ਤਕਰੀਬਨ ਨੇੜੇ ਹੀ ਹੈ, ਬਸ ਛੱਬੀ ਤਰੀਕ ਨੂੰ ਦਿਨ ਇਹਦੇ ਪੂਰੇ, ਅੱਜ ਤੇਈ ਤਰੀਕ ਹੋ ਗਈ ਹੈ, ਬਸ ਇੱਕ ਦੋ ਦਿਨ ਹੀ ਲੈ।
ਦੋਸਤੋ, ਅੱਜ ਤੇਈ ਤਰੀਕ ਹੋ ਗਈ ਆ, ਤੇਈ ਤਰੀਕ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਬਾਈ ਜੀ ਹੁਣੀ ਦੱਸਦੇ ਆ ਵੀ ਛੱਬੀ ਤਰੀਕ ਨੂੰ ਦਿਨ ਜਿਹੜੇ ਇਹਦੇ ਪੂਰੇ ਆ ਤੇ ਚੰਗੀ ਬਰੀਡ ਦੀ ਗਾਂ ਹੈ। ਬਾਕੀ ਦੋਸਤੋ, ਤੁਹਾਨੂੰ ਵੀ ਪਤਾ ਵੀ ਗਾਂ ਰੁੱਤ ਚੰਗੀ ਆ ਜਾਣੀ ਆ, ਠੰਡੀ ਰੁੱਤ ਆ, ਚੰਗਾ ਦੁੱਧ ਪਿਆਊਗੀ। ਪਹਿਲੇ ਸੂਏ ਬਾਈ ਜੀ ਇਹਨੇ ਕਿੰਨਾ ਦਿੱਤਾ ਜੀ ਦੁੱਧ?
ਪਹਿਲੇ ਸੂਏ ਦਾ ਬਾਈ ਜੀ ਸੀਗਾ ਪੱਚੀ ਤੋਂ ਸਤਾਈ ਲੀਟਰ, ਸਤਾਈ ਤੱਕ ਲਾਸਟ ਸੀਗਾ, ਪੱਚੀ ਤੱਕ ਨਾਰਮਲ ਦਿੰਦੀ ਰਹੀ ਹੈ।
ਦੋਸਤੋ, ਪੱਚੀ ਤੱਕ ਬਾਈ ਜੀ ਹੁਣੀ ਦੱਸਦੇ ਆ ਵੀ ਨਾਰਮਲ ਦੁੱਧ ਦਿੱਤਾ ਇਹਨੇ, ਸਤਾਈ ਤੱਕ ਗਈ ਆ ਇਹ ਤੇ ਐਤਕੀ ਉਮੀਦ ਆ ਵੀ ਤੀਹ ਪਲੱਸ ਪੈਂਤੀ ਤੱਕ ਜਾਊਗੀ, ਬਾਈ ਹੁਣੀ ਦੱਸਦੇ ਆ। ਬਾਕੀ ਸਮਝ ਬੜੀ ਚੰਗੀ ਆ, ਤੁਸੀਂ ਵੇਖ ਸਕਦੇ ਹੋ, ਸੋਹਣੀ ਵਹਿੜ ਆ, ਕੱਦ ਕਾਠ ਫੁੱਲ ਆ, ਕੋਈ ਛੋਟੇ ਕੱਦ ਦੀ ਨਹੀਂ ਗੀ। ਦੇਖ ਸਕਦੇ ਹੋ ਦੋਸਤੋ, ਥਣ ਲੇਵਾ ਬਹੁਤ ਚੰਗਾ ਲੱਗਾ। ਥਣ ਆਪਾਂ ਤੁਹਾਨੂੰ ਨੇੜੇ ਤੋਂ ਵਿਖਾਵਾਂਗੇ। ਦੇਖ ਸਕਦੇ ਹੋ ਦੋਸਤੋ, ਚੰਗੇ ਥਣ ਆ ਮੁੱਠੀ ਵਾਲੇ। ਇਹ ਆਪਣੀ ਘਰ ਦੀ ਹੈ ਫਿਰ ਬਾਈ ਜੀ?
ਘਰ ਦੀ ਜੀ ਘਰ।
ਦੋਸਤੋ, ਘਰ ਦੀ ਆ ਬਾਈ ਜੀ ਦੇ। ਬਾਈ ਜੀ ਹੁਣੀ ਦੱਸਦੇ ਆ ਵੀ ਆਪਾਂ ਨੂੰ ਇਹਦਾ ਸੀਮਨ ਦਾ ਨਹੀਂ ਪਤਾ ਵੀ ਕਿਹੜਾ ਹੈ, ਕਿਹੜੇ ਸੀਮਨ ਦੀ ਆਪ ਆ। ਬਾਕੀ ਗਾਂ ਚੰਗਾ ਭਰਾਇਆ, ਸੈਕਸਡ ਸੀਮਨ ਬਾਈ ਹੁਣੀ ਦੱਸਦੇ ਆ ਤੇ ਉਹਦਾ ਜਾਣੀ ਰਿਕਾਰਡ ਤੁਹਾਨੂੰ ਨਹੀਂ ਮਿਲਣਾ, ਕਿਉਂ ਬਾਈ ਜੀ ਹੁਣੀ ਦਾ ਦੱਸਦੇ ਆ ਵੀ ਆਪਾਂ ਕਿਤੇ ਬਾਹਲਾ ਇਸ ਕੰਮ 'ਚ ਪਏ ਨਹੀਂ ਗੇ ਤੇ ਚੰਗਾ ਜਾਣੀ ਸੀਮਨ ਭਰਾਇਆ ਵਾ। ਉਹ ਡਾਕਟਰ ਨਾਲ ਗੱਲਬਾਤ ਕਰਕੇ ਤੁਸੀਂ ਪਤਾ ਕਰ ਸਕਦੇ ਹੋ। ਬਾਕੀ ਬਾਈ ਜੀ ਦਾ ਜਿਹੜਾ ਨੰਬਰ ਆਪਾਂ ਸਕਰੀਨ 'ਤੇ ਚੱਲ ਲਾਵਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਈ ਜੀ, ਜੇ ਆਪਾਂ ਰੇਟ ਦੀ ਗੱਲ ਕਰੀਏ ਇਹਦੇ?
ਰੇਟ ਤਾਂ ਜੀ ਤੁਸੀਂ ਵੀ ਹੁਣ ਵੇਖ ਲਓ ਵੀ ਇਹੋ ਜਿਹੀਆਂ ਗਾਈਆਂ ਦਾ ਡੇਢ ਡੇਢ ਲੱਖ ਰੁਪਈਆ ਮੰਗੀ ਜਾਂਦੇ ਆ, ਪਰ ਆਪਾਂ ਕੋਈ ਡੇਢ ਨਹੀਂ, ਕੋਈ ਪੰਤਾਲੀ ਨਹੀਂ, ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਈਏ ਦੀ ਗਾਂ ਦੇ ਦਿਆਂਗੇ।
ਹਾਂਜੀ ਹਾਂਜੀ। ਲਓ ਦੋਸਤੋ, ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੇਣੀ ਹੈ। ਚੰਗੀ ਗਾਂ ਦੋਸਤੋ। ਬਾਈ ਜੀ ਮਾੜਾ ਤੋਰੋਗੇ ਇਹਨੂੰ?
ਤੋਰ ਦਿੰਦੇ।
ਲਓ ਦੋਸਤੋ, ਤੋਰ ਕੇ ਵਿਖਾਵਾਂਗੇ ਤੁਹਾਨੂੰ ਆਪਾਂ। ਨਵਾਂ ਹਾਣ ਹੈ, ਚੰਗੀ ਵੈੜ ਹੈ, ਸੋਹਣਾ ਲੇਵਾ ਪੜਦੀ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ ਦੋਸਤੋ। ਬਾਕੀ ਹਜੇ ਦੋ ਤਿੰਨ ਦਿਨ ਜਿਹੜੇ ਬਾਕੀ ਹੈ। ਡੱਬੀ ਰੰਗ ਪ੍ਰਿੰਟ ਵੀ ਚੰਗਾ, ਕੋਈ ਕਿਸੇ ਪਾਸੋਂ ਕੱਚ ਨਹੀਂ ਗਾ। ਚਾਰ ਚਫੇਰਿਓਂ ਮੜੀ ਪਈ ਹੈ ਜਮਾਂ, ਚੰਗੀ ਬਰੀਡ ਆ ਦੋਸਤੋ। ਆਪਾਂ ਨੇੜੇ ਤੋਂ ਥਣ ਲੇਵਾ ਤੁਹਾਨੂੰ ਫੇਰ ਚੈੱਕ ਕਰਾਵਾਂਗੇ, ਦੇਖ ਸਕਦੇ ਹੋ ਦੋਸਤੋ। ਕੱਦ ਕਾਠ ਫੁੱਲ ਆ ਦੋਸਤੋ, ਐ ਨਹੀਂ ਵੀ ਛੋਟੇ ਕੱਦ ਦੀ ਹੋਊਗੀ। ਤੁਸੀਂ ਜੇ ਇੱਥੇ ਆਓ ਆ ਕੇ ਵੇਖੋਗੇ ਤਾਂ ਇਹ ਨਹੀਂ ਵੀ ਮੁੜ ਜਾਓਗੇ, ਚੰਗੀ ਵਹਿੜ ਆ। ਬਾਕੀ ਬਾਈ ਦਾ ਆਪਾਂ ਨੰਬਰ ਸਕਰੀਨ 'ਤੇ ਲਾਵਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ।